ਕਰਕੇ ਇੱਕ ਤਾਂ ਮੀਡੀਆ ਨੂੰ ਜਿਹੜਾ ਚਾਹੀਦਾ ਉਹ ਗਰਾਊਂਡ ਲੈਵਲ ਤੇ ਰਿਪੋਰਟਿੰਗ ਕਰਨੀ ਚਾਹੀਦੀ ਹੈ ਵੀ ਉਹਨਾਂ ਦੇ ਘਰਾਂ 'ਚ ਜਿਹੜੇ ਆਟੇ ਵਾਲੇ ਪੀਪੇ ਉਹ ਦਿਖਾਉਣੇ ਚਾਹੀਦੇ ਆ ਵੀ ਕਿੰਨਾ ਕੁ ਜਮ੍ਹਾਂ ਕਰ ਲਿਆ। ਮੰਨ ਲਓ ਕੋਈ ਉਹਨਾਂ ਦਾ ਨੂਣ ਮਿਰਚ ਵਾਲਾ ਜਿਹੜਾ ਡੱਬਾ ਉਹ ਢੱਕਣ ਖੋਲ੍ਹ ਕੇ ਦਿਖਾਉਣਾ ਚਾਹੀਦਾ ਵੀ ਦੇਖੋ ਕਿੰਨਾ ਇਹਦੇ 'ਚ ਰਾਸ਼ਨ ਜਮ੍ਹਾਂ ਹੈ। ਟਰਾਲੀ ਦੇ ਮਗਰ ਕੋਈ ਦੋ ਜਾਂ ਚਾਰ ਭੱਜ ਪਏ, ਉਹ ਕੋਈ ਲੁੱਟ ਮਾਰ ਨਹੀਂ। ਲੁੱਟ ਮਾਰ ਤਾਂ ਮੰਨ ਲਓ ਜਿੰਨੀ ਪੰਜਾਬ ਦੀ ਸਰਕਾਰ ਨੇ ਕੀਤੀ ਹੈ, ਕੈਮਰਾ ਤਾਂ ਉਧਰ ਘੁਮਾਉਣਾ ਚਾਹੀਦਾ। ਪ੍ਰਸ਼ਾਸਨ ਨੇ ਕਿੰਨੀ ਲੁੱਟ ਮਾਰ ਕੀਤੀ ਹੈ, ਜਿੰਨੀ ਅਫਸਰਸ਼ਾਹੀ ਹੈ, ਕੈਮਰੇ ਘੁੰਮਣੇ ਚਾਹੀਦੇ ਆ ਵੀ ਆਹ ਦੇਖੋ ਪੰਜਾਬ ਨੂੰ ਕਿੰਨਾ ਲੁੱਟ ਲਿਆ। ਇੱਕ ਨੇ ਮੰਨ ਲਓ ਆਟੇ ਦੀ ਥੈਲੀ ਚੱਕ ਲਈ, ਉਹਨੂੰ ਲੁੱਟ ਮਾਰ ਕਿਵੇਂ ਕਿਹਾ ਜਾ ਸਕਦਾ? ਜਿਹਨੇ ਮੰਨ ਲਓ ਘਰ ਪਾ ਲਏ, ਦੇਖੋ ਕਿੰਨੀਆਂ 3-3 ਕਿੱਲਿਆਂ 'ਚ ਕੋਠੀਆਂ ਪਾ ਲਈਆਂ ਐਮਐਲਏ ਨੇ, ਕਿਸੇ ਮੀਡੀਆ ਵਾਲੇ ਨੇ ਨਹੀਂ ਕਿਹਾ ਵੀ ਉਹ ਪੰਜਾਬ ਦੀ ਇੰਨੀ ਵੱਡੀ ਲੁੱਟ ਮਾਰ ਕਰ ਲਈ ਹੈ। ਪੰਜਾਬ ਦਾ ਮੁੱਖ ਮੰਤਰੀ, ਉਹਦੀ ਭੈਣ ਹੋਵੇ, ਉਹਦੀ ਮਾਂ ਹੋਵੇ, ਕਿੰਨੇ ਕਿੰਨੇ ਮੰਨ ਲਓ ਗਹਿਣੇ ਪਾਈ ਫਿਰਦੇ, ਉਹ ਕਿਹਦੀ ਲੁੱਟ ਮਾਰ ਆ? ਪੰਜਾਬ ਦੇ ਲੋਕਾਂ ਦੀ ਲੁੱਟ ਮਾਰ ਆ। ਕਹਿਣਾ ਚਾਹੀਦਾ ਕਿ ਉਹ ਜਿਹੜਾ ਕੁਛ ਪੰਜਾਬ ਤੋਂ ਲੁੱਟਿਆ, ਐਮਐਲਏ ਨੇ ਲੁੱਟਿਆ, ਸਾਡੇ ਐਮਪੀਆਂ ਨੇ ਲੁੱਟਿਆ, ਪੰਜਾਬ ਦੇ ਮੁੱਖ ਮੰਤਰੀ ਨੇ ਲੁੱਟਿਆ, ਉਹਨੂੰ ਕਰਨਾ ਚਾਹੀਦਾ ਦਾਨ, ਉਹ ਪੰਜਾਬ ਦੇ ਲੋਕਾਂ ਦਾ ਪੈਸਾ। ਇਸ ਕਰਕੇ ਇੱਕ ਤਾਂ ਪੰਜਾਬ ਦੇ ਲੋਕਾਂ ਨੂੰ ਇਸ ਮੌਕੇ ਜਿਹੜੇ ਆਪ ਮੁਹਾਰੇ ਲੱਗੇ ਹੋਏ ਆ, ਉਹਨਾਂ ਨੂੰ ਮੰਗ ਕਰਨੀ ਚਾਹੀਦੀ ਹੈ ਵੀ ਪ੍ਰਸ਼ਾਸਨ ਨੇ ਜਿਹੜਾ ਬੁਰੀ ਤਰ੍ਹਾਂ ਫੇਲ ਹੋਇਆ, ਉਹਨੂੰ ਕੰਮ ਕਰਨਾ ਚਾਹੀਦਾ। ਸਾਡੇ ਪੰਜਾਬ ਦਾ ਮੁੱਖ ਮੰਤਰੀ ਤਾਂ ਬਿਆਨ ਦਿੰਦਾ ਕਿ ਦੇਖੋ ਜੀ ਹੁਣ ਮਹਿਕਮੇ ਕੰਮ ਨਹੀਂ, ਕੰਮ ਇਹਨਾਂ ਦੀ ਲੋੜ ਨਹੀਂ ਤੇ ਮਹਿਕਮੇ ਬੰਦ ਕਰ ਦੇਣੇ ਆ। ਮਹਿਕਮੇ ਤਾਂ ਸਭ ਤੋਂ ਵੱਧ ਲੋੜ ਆ ਇਸ ਟਾਈਮ। ਤੁਸੀਂ ਕੇਰਲਾ ਦੇ ਵਰਗੇ ਸਟੇਟਾਂ ਦੇ ਵਿੱਚ ਜਾਓ, ਤੁਹਾਨੂੰ ਉੱਥੇ ਸਮਾਜ ਸੇਵੀ ਸੰਸਥਾਵਾਂ ਬਹੁਤ ਘੱਟ ਨਜ਼ਰ ਆਉਣਗੀਆਂ। ਇਸ ਕਰਕੇ ਘੱਟ ਨਜ਼ਰ ਆਉਣਗੀਆਂ ਕਿਉਂਕਿ ਉੱਥੇ ਜਿਹੜੇ ਸਰਕਾਰੀ ਡਿਪਾਰਟਮੈਂਟ ਪ੍ਰੋਪਰ ਕੰਮ ਕਰਦੇ ਆ। ਸਾਡੇ ਸਰਕਾਰੀ ਡਿਪਾਰਟਮੈਂਟ ਕੋਈ ਕੰਮ ਨਹੀਂ ਕਰਦਾ ਤੇ ਉਹਨਾਂ ਦੇ ਬਾਰੇ ਲੋਕਾਂ ਦੇ ਵਿੱਚ ਜਿਹੜੇ ਪ੍ਰਭਾਵ ਆਪਾਂ ਚੰਗੀ ਤਰ੍ਹਾਂ ਉਹ ਜਾਣਦੇ ਆ। ਆਹ ਵੀ ਜਿਹੜੇ ਹੜ੍ਹ ਆਏ ਆ, ਜੇ ਅਸੀਂ ਪ੍ਰਬੰਧ ਠੀਕ ਕੀਤੇ ਹੁੰਦੇ, ਇਹ ਸਾਰੇ ਦਾ ਸਾਰਾ ਨੁਕਸਾਨ ਘਟਾਇਆ ਜਾ ਸਕਦਾ ਸੀਗਾ।